ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਸਿੰਘ ਸ਼ਹੀਦਾਂ ਜੀ ਦੇ ਚਰਨਾਂ ਦੇ ਵਿੱਚ ਕਿਸ ਤਰੀਕੇ ਨਾਲ ਅਰਦਾਸ ਕਰਨੀ ਹੈ, ਕਿਸ ਤਰ੍ਹਾਂ ਅਰਦਾਸ ਕਰਨ ਤੇ ਤੁਸੀਂ ਜੋ ਚਾਹੋਗੇ ਉਹ ਮਿਲੂਗਾ, ਜੋ ਮੰਗੋਗੇ ਉਹ ਮਿਲੂਗਾ। ਤੇ ਨਾਲ ਹੀ ਤੁਹਾਡੇ ਮੈਂ ਇਹ ਵੀ ਸ਼ੇਅਰ ਕਰੂੰਗੀ ਵੀ ਅਗਰ ਤੁਹਾਡੀ ਅਰਦਾਸ ਪੂਰੀ ਨਹੀਂ ਹੋ ਰਹੀ, ਤੁਸੀਂ ਅਰਦਾਸ ਕਰਦੇ ਹੋ ਪਰ ਪਰਮਾਤਮਾ ਜੀ ਦੇ ਚਰਨਾਂ ਵਿੱਚ ਤੁਹਾਡੀ ਅਰਦਾਸ ਪ੍ਰਵਾਨ ਨਹੀਂ ਹੋ ਰਹੀ, ਤਾਂ ਫਿਰ ਤੁਸੀਂ ਕਿੱਥੇ ਗਲਤੀ ਕਰ ਰਹੇ ਹੋ। ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਆਪਾਂ ਇੱਕ ਚੀਜ਼ ਜਿਹੜੀ ਹੋਰ ਦੇ ਬਾਰੇ ਗੱਲ ਜ਼ਰੂਰ ਕਰਾਂਗੇ, ਜਿਹੜੀ ਸਾਡੀ ਅਰਦਾਸ ਪੂਰੀ ਹੋਣ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆ ਜਾਂ ਕਿਸੇ ਵੀ ਕੰਮ ਦੇ ਬਣਨ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆ, ਉਹ ਕੀ ਹੈ? ਉਹ ਹੈ ਵਿਸ਼ਵਾਸ। ਉਹ ਵਿਸ਼ਵਾਸ ਜਿਹੜਾ ਸਾਨੂੰ ਗੁਰੂ ਸਾਹਿਬ ਤੇ ਨਹੀਂ ਹੈ, ਜਾਂ ਅਸੀਂ ਅਰਦਾਸ ਤਾਂ ਕੀਤੀ ਪਰ ਸਾਨੂੰ ਵਿਸ਼ਵਾਸ ਨਹੀਂ ਹੈ, ਸਾਡਾ ਵਿਸ਼ਵਾਸ ਬਣ ਨਹੀਂ ਪਾ ਰਿਹਾ, ਅਸੀਂ ਡਾਵਾਂ ਡੋਲ ਹੋ ਰਹੇ ਹਾਂ, ਡਗਮਗਾ ਰਹੇ ਹਾਂ, ਸਾਡਾ ਭਰੋਸਾ ਜਿਹੜਾ ਉਹ ਡਾਵਾਂ ਡੋਲ ਹੋ ਰਿਹਾ, ਜਾਂ ਫਿਰ ਸਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਆ। ਅਗਰ ਅਸੀਂ ਕੋਈ ਕੰਮ ਕਰਦੇ ਹਾਂ, ਸਾਨੂੰ ਆਪਣੇ ਆਪ ਤੇ ਯਕੀਨ ਹੀ ਨਹੀਂ ਹੈ ਕਿ ਅਸੀਂ ਇਸ ਲਾਇਕ ਹਾਂ ਜਾਂ ਅਸੀਂ ਇਸ ਕਾਬਿਲ ਹਾਂ ਕਿ ਅਸੀਂ ਇਹ ਕਰ ਸਕਦੇ ਹਾਂ, ਤਾਂ ਫਿਰ ਉਹ ਕੰਮ ਵੀ ਕਦੇ ਨਹੀਂ ਬਣਦਾ ਤੇ ਉਹ ਅਰਦਾਸ ਵੀ ਕਦੇ ਪੂਰੀ ਨਹੀਂ ਹੁੰਦੀ ਜਿਹਦੇ ਵਿੱਚ ਵਿਸ਼ਵਾਸ ਨਹੀਂ ਹੁੰਦਾ। ਦੇਖੋ ਜੀ, ਜੇ ਆਪਾਂ ਦੁਨਿਆਵੀ ਤੌਰ ਤੇ ਦੇਖੀਏ, ਜੇ ਆਪਾਂ ਰਿਸ਼ਤਾ ਕੋਈ ਨਿਭਾਉਣਾ ਹੋਵੇ ਨਾ, ਤਾਂ ਉਹ ਰਿਸ਼ਤੇ ਵਿੱਚ ਸਭ ਤੋਂ ਅਹਿਮ ਕੜੀ ਕੀ ਹੁੰਦੀ ਆ? ਵਿਸ਼ਵਾਸ। ਵਿਸ਼ਵਾਸ ਤੋਂ ਬਿਨਾਂ ਦੁਨੀਆ ਦੇ ਵਿੱਚ ਕੋਈ ਰਿਸ਼ਤਾ ਨਹੀਂ ਚੱਲਦਾ। ਠੀਕ ਉਸੇ ਤਰੀਕੇ ਨਾਲ ਸਾਨੂੰ ਗੁਰੂ ਸਾਹਿਬ ਨਾਲ ਜੋੜਨ ਦੀ ਸਭ ਤੋਂ ਵੱਡੀ ਕੜੀ ਜਿਹੜੀ ਆ ਉਹ ਹੈ ਵਿਸ਼ਵਾਸ। ਜੇ ਸਾਨੂੰ ਵਿਸ਼ਵਾਸ ਹੀ ਹੈ ਨਹੀਂ ਪਰਮਾਤਮਾ ਤੇ, ਤਾਂ ਫਿਰ ਅਸੀਂ ਪਰਮਾਤਮਾ ਦੇ ਨਾਲ ਕਦੇ ਜੁੜ ਹੀ ਨਹੀਂ ਪਾਉਂਦੇ, ਸਾਡੀ ਅਰਦਾਸ ਵੀ ਜਿਹੜੀ ਉਹ ਕਦੇ ਪ੍ਰਵਾਨ ਹੀ ਨਹੀਂ ਹੁੰਦੀ। ਇਹ ਹੈ ਸਾਡੀ ਅਰਦਾਸ ਪੂਰੀ ਹੋਣ ਨਾ ਹੋਣ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਦੂਸਰੀ ਗਲਤੀ ਕਿਹੜੀ ਕਰਦੇ ਹਾਂ। ਦੇਖੋ, ਕਈ ਵਾਰੀ ਨਾ ਮੈਂ ਕਮੈਂਟ ਪੜ੍ਹਦੀ ਹਾਂ, ਕਮੈਂਟ ਪੜ੍ਹਦੀ ਹਾਂ, ਮੇਰੀਆਂ ਭੈਣਾਂ ਜ਼ਿਆਦਾਤਰ ਇਹ ਕਮੈਂਟ ਕਰਦੀਆਂ ਵੀ ਦੀਦੀ ਜਦੋਂ ਅਸੀਂ ਮਤਲਬ ਆਹ ਕੰਮ ਆ ਜਿਹੜਾ ਸਾਡਾ ਇਹ ਪੂਰਾ ਹੋ ਜਾਵੇ, ਅਸੀਂ ਉਦੋਂ ਤੱਕ ਪਾਠ ਕਰ ਸਕਦੇ ਹਾਂ, ਜਾਂ ਤੇ ਇਹ ਕਮੈਂਟ ਹੁੰਦਾ, ਜਾਂ ਫਿਰ ਉਹ ਇਹ ਹੁੰਦਾ ਵੀ ਦੀਦੀ ਅਸੀਂ ਕਿਸੇ ਮਨੋਕਾਮਨਾ ਦੇ ਲਈ ਇੰਨੇ ਦਿਨ ਪਾਠ ਕਰ ਸਕਦੇ ਹਾਂ। ਦੇਖੋ ਜੀ, ਕਿਸੇ ਵੀ ਮਨੋਕਾਮਨਾ ਲਈ ਪਾਠ ਕਰਨਾ ਗਲਤ ਨਹੀਂ ਆ, ਕਿਸੇ ਦੁਨਿਆਵੀ ਚੀਜ਼ ਨੂੰ ਪੂਰਾ ਕਰਨ ਵਾਸਤੇ ਪਾਠ ਕਰਨਾ ਗਲਤ ਨਹੀਂ ਆ, ਹੈ ਨਾ। ਆਪਣੇ ਮਾਤ ਪਿਤਾ ਸਭ ਕੁਝ ਉਹ ਨੇ, ਆਪਾਂ ਹੋਰ ਕੀ ਤੋਂ ਮੰਗਣਾ, ਉਹਨਾਂ ਤੋਂ ਹੀ ਮੰਗਣਾ। ਥੋੜ੍ਹਾ ਜਿਹਾ ਮਾਫ ਕਰਿਓ ਜੀ, ਮੇਰਾ ਥੋੜ੍ਹਾ ਗਲਾ ਖਰਾਬ ਹੈ।
ਤੇ ਪਰ ਜੇ ਆਪਾਂ ਉਹ ਚੀਜ਼ ਗਿਣ ਕੇ ਕਰਾਂਗੇ, ਮਿਣ ਕੇ ਕਰਾਂਗੇ, ਜਾਂ ਆਪਾਂ ਇਹ ਸ਼ਰਤ ਰੱਖ ਦਿੱਤੀ ਵੀ ਗੁਰੂ ਸਾਹਿਬ ਜੀ ਜਾਂ ਸਿੰਘ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕਰੀ ਵੀ ਧੰਨ ਧੰਨ baba deep Singh ji ਸਾਡੀ ਆਹ ਅਰਦਾਸ ਪੂਰੀ ਹੋ ਜਾਵੇ, ਸਾਡੀਆਂ ਮਨੋਕਾਮਨਾ ਪੂਰੀ ਹੋ ਜਾਵੇ ਜਾਂ ਸਾਡਾ ਆਹ ਕੰਮ ਬਣ ਜਾਵੇ, ਅਸੀਂ ਇੰਨੇ ਦਿਨ ਪਾਠ ਕਰਾਂਗੇ। ਜਾਂ ਫਿਰ ਕਈ ਵਾਰੀ ਆਪਾਂ ਗਲਤੀ ਕਰ ਦਿੰਦੇ ਹਾਂ ਵੀ ਧੰਨ ਧੰਨ baba deep Singh ji ਜਦ ਤੱਕ ਸਾਡਾ ਆਹ ਕਾਰਜ ਪੂਰਾ ਨਹੀਂ ਹੁੰਦਾ ਉਦੋਂ ਤੱਕ ਮੈਂ ਪਾਠ ਕਰੂੰਗੀ ਜਾਂ ਉਦੋਂ ਤੱਕ ਮੈਂ ਚੁਪਹਿਰਾ ਸਾਹਿਬ ਕੱਟੂੰਗੀ। ਤਾਂ ਫਿਰ ਆਪਾਂ ਪਹਿਲਾਂ ਹੀ ਕੀ ਰੱਖਤਾ, ਸ਼ਰਤ ਰੱਖਤੀ। ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਇਹ ਹੁੰਦਾ ਵੀ ਦੇਖੋ ਆਪਾਂ ਮਨ ਵਿੱਚ ਉਹ ਚੀਜ਼ ਪਹਿਲਾਂ ਹੀ ਸੋਚ ਲਈ, ਸਾਡੇ ਦਿਮਾਗ ਨੇ ਉਹ ਚੀਜ਼ ਪਹਿਲਾਂ ਹੀ ਸੋਚ ਲਈ ਵੀ ਅਸੀਂ ਤਾਂ ਇੰਨਾ ਟਾਈਮ ਪਾਠ ਕਰਨਾ, ਮਤਲਬ ਉਸ ਤੋਂ ਬਾਅਦ ਅਸੀਂ ਪਾਠ ਕਰਨਾ ਬੰਦ ਕਰ ਦੇਣਾ, ਇਹਦਾ ਮਤਲਬ ਤਾਂ ਇਹ ਨਿਕਲਦਾ ਹੈ ਨਾ। ਸੋ ਇਹ ਆ ਸਾਡੀ ਦੂਜੀ ਗਲਤੀ ਵੀ ਜਿਹੜੀ ਅਸੀਂ ਕਰਦੇ ਹਾਂ, ਇਹ ਤੁਸੀਂ ਨਹੀਂ ਕਰਨੀ। ਤੁਸੀਂ ਅਰਦਾਸ ਕਿਸ ਤਰੀਕੇ ਨਾਲ ਕਰਨੀ ਆ, ਚਾਹੇ ਤੁਸੀਂ ਸਿੰਘ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਰਹੇ ਹੋ। ਦੇਖੋ ਧੰਨ ਧੰਨ baba deep Singh ji ਮਹਾਰਾਜ ਜੀ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਵਚਨ ਹੋਏ ਵੇ ਨੇ ਕਿ ਗੀਜਾ ਮੇਰਾ ਹੋਵੇਗਾ, ਹੱਥ ਤੇਰਾ ਹੋਵੇਗਾ, ਜਿੰਨਾ ਨੂੰ ਜੋ ਦਾਤ ਵੰਡਣੀ ਆ ਤੂੰ ਵੰਡ ਸਕਦਾ। ਠੀਕ ਹੈ ਜੀ। ਸੋ ਧੰਨ ਧੰਨ baba deep Singh ji ਮਹਾਰਾਜ ਜੀ ਅਗਰ ਖੁਸ਼ ਹੋ ਜਾਂਦੇ ਆ ਸਾਡੀ ਸੇਵਾ ਤੋਂ ਤਾਂ ਉਹ ਬਹੁਤ ਛੇਤੀ ਸਾਡੀ ਅਰਦਾਸ ਪੂਰੀ ਕਰਦੇ ਆ। ਪਰ ਜੇ ਸਾਡਾ ਅਰਦਾਸ ਕਰਨ ਦਾ ਤਰੀਕਾ ਸਹੀ ਹੈ, ਹੁਣ ਤਰੀਕਾ ਕੀ ਹੈ, ਤੁਸੀਂ ਅਰਦਾਸ ਇਸ ਤਰੀਕੇ ਨਾਲ ਕਰਨੀ ਹੈ। ਮੰਨ ਲਓ ਤੁਸੀਂ ਕਿਸੇ ਦੁਨਿਆਵੀ ਪੂਰਤੀ ਲਈ ਜਾਂ ਕੋਈ ਮਨੋਕਾਮਨਾ ਲਈ ਜਾਂ ਕੋਈ ਆਪਣੇ ਬੱਚਿਆਂ ਲਈ ਜਾਂ ਘਰ-ਬਾਰ ਵਾਸਤੇ ਜਾਂ ਕਰਜ਼ੇ ਲਈ, ਕਿਸੇ ਵੀ ਚੀਜ਼ ਲਈ ਆਪਾਂ ਅਗਰ ਅਰਦਾਸ ਕਰਦੇ ਹਾਂ ਤਾਂ ਅਰਦਾਸ ਇਸ ਤਰੀਕੇ ਨਾਲ ਕਰੋ ਕਿ ਹੇ ਧੰਨ ਧੰਨ baba deep Singh ji, ਪਰਮਾਤਮਾ ਜੀ ਕਿਰਪਾ ਕਰੋ, ਜਿੰਨਾ ਟਾਈਮ ਤੁਸੀਂ ਮੈਥੋਂ ਸੇਵਾ ਲਓਗੇ, ਜਦ ਤੱਕ ਮੈਂ ਇਹ ਸੇਵਾ ਕਰ ਸਕੂੰਗੀ, ਜਦ ਤੱਕ ਮੈਂ ਚੁਪਹਿਰਾ ਸਾਹਿਬ ਕੱਟ ਸਕਾਂਗੀ, ਓਨਾ ਟਾਈਮ ਮੈਂ ਜ਼ਰੂਰ ਕੱਟਾਂਗੀ। ਬਾਕੀ ਕਿਰਪਾ ਤੁਹਾਡੀ ਹੈ, ਜਿੰਨਾ ਟਾਈਮ ਤੁਸੀਂ ਸੇਵਾ ਲਓਗੇ ਮੈਂ ਓਨਾ ਟਾਈਮ ਇਹ ਸੇਵਾ ਨਿਭਾਵਾਂਗੀ। ਧੰਨ ਧੰਨ baba deep Singh ji ਮਹਾਰਾਜ ਜੀ ਕਿਰਪਾ ਕਰੋ, ਮੇਰੀ ਜੋ ਵੀ ਤੁਹਾਡੀ ਮਨੋਕਾਮਨਾ, ਮੇਰੀ ਅਰਦਾਸ ਤੁਸੀਂ ਜ਼ਰੂਰ ਪੂਰੀ ਕਰਿਓ ਤੇ ਜਦ ਤੱਕ ਮੈਥੋਂ ਇਹ ਹਾਜ਼ਰੀ ਲੱਗਦੀ ਰਹੇਗੀ, ਤੁਸੀਂ ਲਗਵਾਉਂਦੇ ਰਹੋਗੇ, ਮੈਂ ਜ਼ਰੂਰ ਲਾਉਂਦੀ ਰਹੂੰਗੀ। ਇਸ ਤਰੀਕੇ ਨਾਲ ਅਰਦਾਸ ਕਰਿਆ ਕਰੋ। ਕਿਉਂਕਿ ਨਾ ਇੱਕ ਵਾਰੀ ਵੈਸੇ ਤਾਂ ਮੈਂ ਪਹਿਲਾਂ ਵੀ ਇਸ ਬਾਰੇ ਵੀਡੀਓ ਸ਼ੇਅਰ ਕੀਤੀ ਹੋਈ ਆ, ਪਰ ਉਸ ਤੋਂ ਬਾਅਦ ਵੀ ਕਾਫੀ ਸਾਰੇ ਕਮੈਂਟਸ ਮੈਨੂੰ ਇੱਦਾਂ ਦੇ ਆਉਂਦੇ ਨੇ ਵੀ ਦੀਦੀ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ ਜਾਂ ਸਾਡਾ ਜਿਹੜਾ ਕੰਮ ਆ ਉਹ ਨਹੀਂ ਬਣਦਾ, ਸਾਡਾ ਮਨ ਟੁੱਟ ਗਿਆ। ਕਈ ਵਾਰੀ ਇੱਦਾਂ ਦੇ ਮੈਸੇਜ ਵੀ ਆਉਂਦੇ ਆ ਵੀ ਅਸੀਂ ਹੁਣ ਮਨ ਨਹੀਂ ਕਰਦਾ ਵੀ ਪਾਠ ਕਰੀਏ। ਜੇ ਤੁਸੀਂ ਅਰਦਾਸ ਪੂਰੀ ਕਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਕੰਮ ਬਣੇ, ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਗੁਰੂ ਸਾਹਿਬ ਤੇ ਧੰਨ ਧੰਨ baba deep Singh ji ਮਹਾਰਾਜ ਜੀ ਤੇ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਵੀ ਜਦੋਂ ਤੁਸੀਂ ਅਰਦਾਸ ਉਹਨਾਂ ਦੇ ਚਰਨਾਂ ਦੇ ਵਿੱਚ ਕਰਤੀ ਤਾਂ ਫਿਰ ਹੁਣ ਸਭ ਕੁਝ ਉਹਨਾਂ ਤੇ ਛੱਡ ਦੇਵੋ, ਉਸ ਚੀਜ਼ ਬਾਰੇ ਚਿੰਤਾ ਨਾ ਕਰੋ, ਓਵਰ ਥਿੰਕਿੰਗ ਨਾ ਕਰੋ। ਜੇ ਜ਼ਿਆਦਾ ਸੋਚੋਗੇ ਉਸ ਚੀਜ਼ ਬਾਰੇ, ਨੈਗੇਟਿਵ ਸੋਚੋਗੇ, ਇਹਦਾ ਮਤਲਬ ਤੁਹਾਡਾ ਵਿਸ਼ਵਾਸ ਹਾਲੇ ਕੱਚਾ, ਤੁਸੀਂ ਵਿਸ਼ਵਾਸ ਨਹੀਂ ਕਰ ਪਾ ਰਹੇ।
ਸੋ ਸਭ ਤੋਂ ਪਹਿਲੀ ਕੜੀ ਜਿਹੜੀ ਅਗਰ ਤੁਸੀਂ ਚਾਹੁੰਦੇ ਹੋ ਵੀ ਸਿੰਘ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਕੀਤੀ ਹੋਈ ਅਰਦਾਸ ਤੁਹਾਡੀ ਪੂਰੀ ਹੋਵੇ, ਤਾਂ ਉਹਦੇ ਲਈ ਕੀ ਕਰਨਾ, ਸਭ ਤੋਂ ਪਹਿਲਾਂ ਤੁਹਾਡਾ ਵਿਸ਼ਵਾਸ ਪੱਕਾ ਹੋਣਾ ਚਾਹੀਦਾ। ਤੇ ਦੂਸਰੀ ਚੀਜ਼ ਜਿਹੜੀ ਤੁਸੀਂ ਕਰਨੀ ਆ, ਜਿਹੜੀ ਮੈਂ ਅਰਦਾਸ ਤੁਹਾਨੂੰ ਦੱਸੀ ਆ ਉਸ ਤਰੀਕੇ ਨਾਲ ਕਰਨੀ ਆ। ਕਦੇ ਵੀ ਗਿਣ ਕੇ ਕੰਡੀਸ਼ਨ ਨਹੀਂ ਰੱਖਣੀ ਜਾਂ ਇੰਨਾ ਟਾਈਮ ਕਰੂੰਗੀ, ਇਹ ਕੰਡੀਸ਼ਨ ਨਹੀਂ ਰੱਖਣੀ। ਹਾਂ, ਤੁਸੀਂ ਇਹ ਕਹਿ ਸਕਦੇ ਹੋ ਵੀ ਧੰਨ ਧੰਨ baba deep Singh ji, ਜਦ ਤੱਕ ਮੈਥੋਂ ਹੋ ਸਕਿਆ ਮੈਂ ਕਰਾਂਗੀ, ਜਦ ਤੱਕ ਤੁਸੀਂ ਮੈਥੋਂ ਸੇਵਾ ਲਓਗੇ ਮੈਂ ਕਰਾਂਗੀ, ਮੈਂ ਨਿਭਾਉਂਗੀ। ਠੀਕ ਹੈ ਜੀ। ਬਾਕੀ ਪਰਮਾਤਮਾ ਦੇ ਹੱਥ, ਗੁਰੂ ਸਾਹਿਬ ਦੀ ਮਰਜ਼ੀ ਕਿ ਉਹ ਕਿੰਨਾ ਟਾਈਮ ਤੁਹਾਡੇ ਤੋਂ ਸੇਵਾ ਲੈਣਾ ਚਾਹੁੰਦੇ ਆ ਜਾਂ ਕਿੰਨਾ ਟਾਈਮ ਆਪਾਂ ਤੋਂ ਸੇਵਾ ਕਰਵਾਉਣਾ ਚਾਹੁੰਦੇ ਆ। ਸੋ ਪੂਰਾ ਵਿਸ਼ਵਾਸ ਰੱਖ ਕੇ ਅਰਦਾਸ ਕਰੋ ਤੇ ਇਸੇ ਤਰੀਕੇ ਨਾਲ ਕਰੋ, ਜੋ ਵੀ ਤੁਹਾਡੀ ਮਨੋਕਾਮਨਾ ਹੋਵੇਗੀ ਜ਼ਰੂਰ ਪੂਰੀ ਹੋਵੇਗੀ। ਮੰਨ ਲਓ ਅਗਰ ਤੁਹਾਨੂੰ ਇਹ ਲੱਗਦਾ ਵੀ ਤੁਹਾਡੀ ਪੰਜ ਛੇ ਮਹੀਨੇ ਦੇ ਵਿੱਚ ਅਰਦਾਸ ਪੂਰੀ ਹੋਵੇਗੀ, ਇਹ ਨਹੀਂ ਪਤਾ ਕਿ ਗੁਰੂ ਸਾਹਿਬ ਦੀ ਕਲਾ ਵਰਤੇ ਉਹ ਤੁਹਾਡੀ ਅਰਦਾਸ ਦਸ ਦਿਨਾਂ ਦੇ ਵਿੱਚ ਪੂਰੀ ਹੋ ਜਾਵੇ। ਬਹੁਤ ਸਾਰੇ ਲੋਕਾਂ ਨਾਲ ਇਹ ਚੀਜ਼ ਹੁੰਦੀ ਹੈ। ਹੁਣ ਉਹਨਾਂ ਦੇ ਵਿੱਚ ਤੇ ਆਪਣੇ ਵਿੱਚ ਫਰਕ ਹੀ ਆ। ਅਗਰ ਆਪਾਂ ਸੋਚਦੇ ਹਾਂ ਵੀ ਉਹ ਸਾਹਮਣੇ ਵਾਲੇ ਦੀ ਅਰਦਾਸ ਪੂਰੀ ਹੋ ਗਈ, ਸਾਡੀ ਕਿਉਂ ਨਹੀਂ ਹੋਈ? ਦੇਖੋ, ਦਿਮਾਗ ਵੀ ਗੁਰੂ ਸਾਹਿਬ ਨੇ ਸਭ ਨੂੰ ਇੱਕੋ ਹੀ ਦਿੱਤਾ, ਸਰੀਰ ਵੀ ਗੁਰੂ ਸਾਹਿਬ ਨੇ ਸਭ ਨੂੰ ਇੱਕੋ ਹੀ ਦਿੱਤਾ। ਉਹ ਵੀ ਦੁਨਿਆਵੀ ਜ਼ਿੰਦਗੀ ਜੀਂਦੇ, ਆਪਾਂ ਵੀ ਦੁਨਿਆਵੀ ਜ਼ਿੰਦਗੀ ਜੀਂਦੇ ਹਾਂ। ਫਿਰ ਉਹ ਇਹ ਜਿਹਾ ਕੀ ਕਰਦੇ ਨੇ ਵੀ ਗੁਰੂ ਸਾਹਿਬ ਉਹਨਾਂ ਦੀ ਅਰਦਾਸ ਪੂਰੀ ਕਰਦੇ ਨੇ ਕਿ ਸਾਡੀ ਨਹੀਂ ਕਰਦੇ? ਹੋ ਸਕਦਾ ਉਹਨਾਂ ਦੀ ਭਾਵਨਾ ਤੁਹਾਡੇ ਨਾਲੋਂ ਪੱਕੀ ਹੋਵੇ, ਹੋ ਸਕਦਾ ਉਹਨਾਂ ਦਾ ਵਿਸ਼ਵਾਸ ਤੁਹਾਡਾ ਗੁਰੂ ਤੁਹਾਡੇ ਨਾਲੋਂ ਗੁਰੂ ਸਾਹਿਬ ਤੇ ਜ਼ਿਆਦਾ ਹੋਵੇ। ਸੋ ਇਹ ਕਾਰਨ ਹੁੰਦਾ ਜਿਹਦਾ ਕਰਕੇ ਸਾਡੀ ਅਰਦਾਸ ਪੂਰੀ ਹੁੰਦੀ ਹੈ, ਤੇ ਜੇ ਅਰਦਾਸ ਪੂਰੀ ਨਹੀਂ ਹੁੰਦੀ ਉਹਦੇ ਪਿੱਛੇ ਵੀ ਇਹੀ ਵਜ੍ਹਾ ਹੁੰਦੀ ਹੈ, ਇਹੀ ਸਾਡੀ ਗਲਤੀ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਐਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਬਾਕੀ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।